ਇਸ ਧਰਨੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਾਹਮਣੇ ਬੈਠੀ ਸਾਰੀ ਸਤਿਕਾਰਯੋਗ ਲੀਡਰਸ਼ਿਪ, ਗੱਜ ਵੱਜ ਕੇ ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਇੱਥੇ ਐਂ ਲੱਗਦਾ ਕਿ ਜਿਵੇਂ ਆਮ ਆਦਮੀ ਪਾਰਟੀ ਨਹੀਂ, ਤਰਨਤਾਰਨ ਪੁਲਿਸ ਚੋਣ ਲੜਦੀ ਹੋਵੇ, ਇੱਥੋਂ ਦੇ ਐਸਐਚਓ, ਡੀਐਸਪੀ, ਐਸਐਸਪੀ ਆਪ ਚੋਣ ਲੜਦਾ ਹੋਵੇ। ਅਸੀਂ ਅਫਸਰਾਂ ਨੂੰ ਇਹ ਬੇਨਤੀ ਵੀ ਕਰਦੇ ਨੇ, ਚੇਤਾਵਨੀ।
ਆ ਜਿਹੜੀ ਸਰਕਾਰ ਹੈ ਇੰਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤ ਰਹੀ ਹੈ ਇਲੈਕਸ਼ਨ ਜਿੱਤਣ ਵਾਸਤੇ। ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਣ ਲੱਗ ਜੇ, ਇਹਦਾ ਮਤਲਬ ਉਹਦੇ ਕੰਮ ਫੇਲ ਹੈ। ਮੈਂ ਹੈਰਾਨ ਹਾਂ ਜਿਸ ਤਰੀਕੇ ਨਾਲ ਲੱਗੇ। ਮੈਂ ਇੱਥੇ ਐਸਐਸਪੀ ਰਵਜੋਤ ਕੌਰ ਗਰੇਵਾਲ ਹੈ, ਨਵੇਂ ਆਈਪੀਐਸ ਬਣੇ ਹੈ ਤੇ ਐਸਐਸਪੀ ਬਣੇ ਹੈ, ਤੇ ਐਸਐਸਪੀ ਬਣਨ ਦੀ ਇੰਨੀ ਚਾਹਤ ਹੈ ਕਿ ਮੋਹਾਲੀ ਮੈਨੂੰ ਲਾਓ ਐਸਐਸਪੀ, ਕਿ ਉਹਨਾਂ ਨੇ ਕਿਹਾ ਮੋਹਾਲੀ ਤਾਂ ਲਾਵਾਂਗੇ, ਪਹਿਲੇ ਤਰਨ ਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ। ਐਸਐਸਪੀ ਮੋਹਾਲੀ ਕਿਉਂ ਲੱਗਣਾ ਚਾਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ ਹਾਲਾਤ ਆ ਬਣ ਗਏ ਆ ਪੰਜਾਬ, ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ, ਉਹਨੂੰ ਪੋਸਟਾਂ ਉਹਦੇ ਹਿਸਾਬ ਨਾਲ ਮਿਲਦੀਆਂ। ਜਿਹੜਾ ਆਈਏਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ, ਉਸ ਆਈਏਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜ਼ਿਆਦਾ ਲੰਬੀ ਨੌਕਰੀ ਨਹੀਂ ਹੈ। ਆਹ ਸੋਚਦੇ ਹੈ ਕਿ ਅਸੀਂ ਆਈਪੀਐਸ ਹੈ, ਅਸੀਂ ਐਸਐਸਪੀ ਹੈ। ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ, ਤੇ ਡੀਆਈਜੀ ਨੂੰ ਦਫ਼ਤਰ ਤੋਂ ਚੱਕ ਕੇ ਲੈ ਕੇ ਗਏ ਆ। ਅੱਜ ਦੇਖ ਲਓ ਉਹਦਾ ਕੀ ਹਾਲ ਹੈ। ਮੈਂ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਆਖੇ ਲੱਗਣਾ, ਜੇ ਡਕੈਤਾਂ ਨਾਲ ਪੁਲਿਸ ਲੜ ਜੇ ਤੇ ਫਿਰ ਸੂਬੇ ਦਾ ਕੀ ਬਣੂਗਾ? ਆਹ ਤਾਂ ਡਕੈਤ ਹੈ ਇਹਨਾਂ ਦਾ, ਤੇ ਜੇ ਠੱਗਾਂ ਨਾਲ ਤੁਸੀਂ ਲੜੋਗੇ ਤੁਹਾਡੀ ਰੈਪੂਟੇਸ਼ਨ ਇੰਨੀ ਮਾੜੀ ਹੋ ਜੂਗੀ, ਅਗਲੇ ਵੀਹ ਪੱਚੀ ਸਾਲ ਆਪਣੇ ਕੈਰੀਅਰ ਦੇ ਕਮਾਉਣੇ ਬੜੇ ਔਖੇ ਹੋ ਜਾਣੇ ਆ। ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ, ਬੀਬੀ ਜੀ ਤੁਸੀਂ, ਤੁਹਾਡੇ ਹਸਬੰਡ ਵੀ ਹੈ ਐਸਐਸਪੀ ਹੈ, ਤੁਹਾਡਾ ਪਰਿਵਾਰ ਪੁਲਿਸ ਹੈ, ਇਹ ਜਿਹਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ। ਆਹ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣੇ ਆ, ਜੇ ਪੁਲਿਸ ਦੇ ਹਿਸਾਬ ਨਾਲ ਇਲੈਕਸ਼ਨ ਜਿੱਤੇ ਜਾਂਦੇ ਫਿਰ ਤਾਂ ਸਰਕਾਰਾਂ ਹਾਰਨ ਨਾ। ਜਿੰਨਾ ਧੱਕਾ ਆਪਣੀ ਜਿਹੜੀ ਕੌਮ ਹੈ, ਖਾਲਸਾ ਕੌਮ ਹੈ ਤੇ ਖਾਸ ਕਰਕੇ ਪੰਜਾਬੀ ਹੈ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ ਇਹਨਾਂ ਦੇ ਸਪਰਿੰਗ ਇੰਨੇ ਤਗੜੇ ਡਰਾਉਣਾ ਚਾਹੁੰਦੇ ਹੋ ਤੁਸੀਂ। ਤੁਸੀਂ ਦੇਖੋ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਲੀਡਰਸ਼ਿਪ ਜਿਹੜੇ ਦਸ ਦਸ ਸਾਲ ਜੇਲ੍ਹਾਂ ਕੱਟੀਆਂ, ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ, ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ ਅਗਲੇ ਪੰਦਰਾਂ ਦਿਨ ਇੱਥੇ ਦੇਖੋ ਕੀ ਹੋਣਾ, ਫਿਰ ਮੁੱਖ ਮੰਤਰੀ ਵੀ ਬਣ ਦਿੰਦੇ ਸੀ। ਜ਼ੋਰ ਲਾ ਲੈ ਜਿੰਨਾ ਮਰਜ਼ੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ, ਫਿਰ ਦੇਖੀ ਜਾਊਗੀ। ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ। ਇਹਨਾਂ ਨੇ, ਮੈਂ ਹੈਰਾਨ ਹਾਂ ਡੀਜੀਪੀ ਸਾਹਿਬ ਤੇ, ਹੋਮ ਸੈਕਟਰੀ ਸਾਹਿਬ ਤੇ ਤੇ ਚੀਫ ਸੈਕਟਰੀ ਸਾਹਿਬ ਤੇ। ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ ਤਿੰਨ ਸਾਲ ਤੋਂ ਵੱਧ ਜ਼ਿਲ੍ਹੇ 'ਚ ਹੋਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ।
ਆ ਕਹਿੰਦਾ ਵਾ ਏਦਾਂ ਬਹਿ ਜਾ।
ਇੰਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ, ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ, ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ।
ਵੜ ਦਨੇ।
ਹੁਣ ਆਹ ਦੇਖ ਲਓ, ਸਿੰਘ ਦੋਨੋਂ ਹਰਮੀਤ ਗੱਦਾਰ ਦੇ ਚੇਲੇ ਰਹੇ ਹੈ ਤੇ ਆ ਦੋਨੋਂ ਇੱਥੇ ਮੈਨੂੰ ਲੱਗਦਾ ਅੱਠ ਅੱਠ ਦਸ ਦਸ ਸਾਲ ਦੇ ਇੱਥੇ ਆ।
ਆਹੋ, ਤੁਸੀਂ ਨਹੀਂ ਹਟਦੇ ਵੱਲੋਂ।
ਉਹ ਬਣਾਏ ਪਏ ਆ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇੰਚਾਰਜ, ਡੀਐਸਪੀ।
ਦੂਜੇ ਇੱਥੇ ਐਸਐਚਓ ਸਿਟੀ ਤਰਨਤਾਰਨ ਹੈ ਗੁਰਚਰਨ ਸਿੰਘ, ਆ ਵੀ ਬੰਦਾ ਦਾ ਜੰਮਿਆ ਪਲਿਆ ਇੱਥੇ ਹੀ ਹੈ। ਆ ਵੀ ਆਹੀ ਕਹਿ ਕੇ ਆਇਆ ਤੁਹਾਨੂੰ ਅਸੀਂ ਵੋਟਾਂ ਮੈਂ ਜਿਤਾਊਂਗਾ। ਇੱਕ ਹੈਗਾ ਐਸਐਚਓ ਸਰਾਏ ਅਮਾਨਤ ਖਾਨ ਬਲਰਾਜ ਸਿੰਘ, ਉਹ ਇੱਥੋਂ ਦਾ ਰਹਿਣ ਵਾਲਾ, ਉਹਦੀ ਤੀਹ ਅਪ੍ਰੈਲ ਨੂੰ ਰਿਟਾਇਰਮੈਂਟ ਦਾ ਕਾਨੂੰਨ ਹੈ ਕਿ ਛੇ ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਇਲੈਕਸ਼ਨ ਏਰੀਆ 'ਚ ਨਹੀਂ ਲੱਗ ਸਕਦਾ ਆਪਣੇ ਆਪ। ਆਈ ਬੈਠੇ ਆ। ਇੱਕ ਇੱਥੇ ਐਸਐਚਓ ਵੀਰੋਵਾਲ ਹੈ ਨਰੇਸ਼ ਕੁਮਾਰ, ਉਹਦੀ ਘਰਵਾਲੀ ਸਰਪੰਚ ਹੈ ਇਸ ਇਲਾਕੇ ਦੇ ਵਿੱਚ, ਤੇ ਉਹਨੂੰ ਵੀ ਇੱਥੇ ਹੀ ਲਾਈ ਬੈਠੇ ਆ ਝਾੜੂ ਵਾਲੇ। ਦੇਖੋ ਕਿੰਨੀਆਂ ਧੱਜੀਆਂ। ਝਬਾਲ ਹੈ ਗੁਰਦੀਪ ਸਿੰਘ, ਉਹ ਵੀ ਇਕੱਤੀ ਚਾਰ ਮਹੀਨਿਆਂ ਨੂੰ ਰਿਟਾਇਰ ਹੋਣ ਵਾਲਾ ਹੈ। ਆ ਸਾਰਿਆਂ ਨੂੰ ਕਿਹਾ ਕਿ ਤੂੰ ਤੁਹਾਨੂੰ ਰਿਟਾਇਰਮੈਂਟ ਵਧੀਆ ਐਸਐਚਓ ਲਾ ਲਾਂਗੇ, ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਹੈ। ਪਰ ਸਾਰੇ ਐਸਐਚਓ ਜਿੰਨੇ ਵੀ ਹੈ, ਜਿੰਨੇ ਪੁਲਿਸ ਵਾਲੇ ਹੈ, ਡੀਆਈਜੀ ਭੁੱਲਰ ਵੀ ਸੋਚਦਾ ਸੀ ਕਮਾ ਲਓ ਜਿੰਨੇ ਕਮਾਏ ਆ, ਸਾਰੇ ਕੱਢ ਲਈਦੇ ਵਾਪਸ। ਸਾਹਮਣਾ ਜਾ ਕੇ ਰਿਟਾਇਰ ਹੋ ਜਾਓ, ਐ ਜੀ ਗਲਤ ਕੰਮ ਨਾ ਕਰੋ। ਤੁਹਾਨੂੰ ਪੁਲਿਸ ਵਿੱਚ ਭਰਤੀ ਕੀਤਾ, ਪੁਲਿਸ ਦਾ ਮਤਲਬ ਹੈ ਇਨਸਾਫ, ਇਨਸਾਫ ਦੇਣਾ ਪੁਲਿਸ ਦਾ ਮਤਲਬ ਹੈ, ਚੋਰਾਂ ਦਾ, ਡਕੈਤਾਂ ਦਾ ਸਾਥ ਦੇਣਾ ਨਹੀਂ। ਜਿਹੜੇ ਅਫਸਰ ਕਾਨੂੰਨ ਤੋੜਦੇ ਐ ਉਹਨਾਂ ਦਾ ਉਹੀ ਅਸਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਹੈ। ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸ ਚੋਂ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਗੰਦੀ ਗੰਦੀ ਰਾਜਨੀਤੀ ਦੀ ਸਰਕਾਰ ਨੇ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜੇ ਝੂਠੇ ਪਰਚੇ ਕਰਕੇ ਉਹਨਾਂ ਨੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਜਿਹੜਾ ਰੋਸ ਧਰਨਾ ਜਿਹੜਾ ਲਗਾ ਲਗਾ ਇਕੱਠ ਕੀਤਾ
ਅੱਜ ਜਿਹੜਾ ਇਹ ਨਸ਼ਿਆਂ ਦੀ ਗੱਲ ਕਰਦੇ ਆ, ਇਹਨਾਂ ਦੇ ਇਹਨਾਂ ਦੇ ਰਾਜ ਦੇ ਵਿੱਚ ਤੇਰਾਂ ਤੇਰਾਂ ਸਾਲਾਂ ਦੇ ਬੱਚੇ ਆ ਜਿਹੜੇ ਨਸ਼ਾ ਵੇਚਣ ਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਜਿਹੜੀ ਗਿਆਰਾਂ ਤਰੀਕ ਨੂੰ ਵੋਟ ਪੈਣੀ ਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪੈ ਕੇ ਤੇ ਆਪਣਾ ਜਿਹੜਾ ਭਵਿੱਖ ਨੂੰ ਬਚਾਇਆ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ ਹੁਣ? ਗਾਹ
ਅਸੀਂ ਚਟਾਨ ਵਾਂਗ ਖੜੇ ਆ ਜੀ, ਜਿੰਨੇ ਮਰਜ਼ੀ ਝੂਠੇ ਪਰਚੇ ਕਰੀ ਜਾਣ, ਜਿੰਨੇ ਜੋ ਮਰਜ਼ੀ ਕਰੀ ਜਾਣ, ਸਾਰੇ ਨਾਲ ਆ ਜੀ।
ਭਾਜੀ ਹੋ ਗਿਆ ਵਾ, ਜ਼ਮਾਨਤ ਕਰਾ ਲਈ ਆ, ਸੱਤ ਇਕਵੰਜਾ ਦਾ ਪਰਚਾ ਦਰਜ ਕੀਤਾ, ਜ਼ਮਾਨਤ ਕਰਾ ਲਈ, ਕੋਈ ਨਹੀਂ ਹੋਰ ਕਰ ਲੈਣ।
ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵਰਕਰ ਆ, ਸਾਰੇ ਨਾਲ ਡਟ ਕੇ ਖੜੇ ਆ ਜੀ।
ਹਾਂਜੀ, ਬਤਾਈ ਕੀ ਨਾਮ ਤੁਹਾਡਾ ਕੀ?
ਮੇਰਾ ਨਾਮ ਸ਼ਾਮ ਸਿੰਘ ਹੈ ਜੀ, ਲਾਲਪੁਰੇ ਦਾ ਵਾਰਡ ਨੰਬਰ ਚੌਦਾਂ ਦਾ ਕੌਂਸਲਰ ਹੈ।
ਅੱਛਾ ਜੀ, ਕੀ ਗੱਲ ਹੋਈ ਆ?
ਗੱਲ ਹੋਈ ਹੈ ਜੀ, ਘਰ ਸੁੱਤੇ ਪਿਆਂ ਦੇ ਉੱਠ ਕੇ ਦਿਨੇ ਪਤਾ ਲੱਗਾ ਵਾ ਵੀ ਤੁਹਾਡੇ ਤੇ ਪਰਚਾ ਹੋ ਗਿਆ ਸੱਤ ਇਕਵੰਜਾ ਦਾ, ਤੇ ਤੁਸੀਂ ਆਪਣੀ ਜਾ ਕੇ ਜ਼ਮਾਨਤ ਕਰਵਾ ਲਓ।
ਅੱਛਾ ਜੀ,
ਤੇ ਅਸੀਂ ਕੱਲ੍ਹ ਹੀ ਜਿਹੜੀ ਜ਼ਮਾਨਤ ਆ ਤੇਈ ਤਰੀਕ ਨੂੰ, ਉਹ ਆਪਾਂ ਕਰਵਾ ਕੇ ਆਏ ਆ ਜੀ।
ਕਿਹੜੀ ਪਾਰਟੀ ਵੱਲੋਂ ਤੁਹਾਡੇ ਪਰਚੇ ਆ ਤੁਹਾਡੇ?
ਇਹ ਆਮ ਆਦਮੀ ਪਾਰਟੀ ਪਰਚੇ ਕਰਵਾ ਰਹੀ ਹੈ ਕਿਉਂਕਿ ਉਹਨਾਂ ਨੂੰ ਵਰਕਰ ਨਹੀਂ ਲੱਭ ਰਹੇ। ਜਿਹੜੇ ਅਕਾਲੀ ਦਲ ਦੇ ਵਰਕਰ ਆ ਉਹਨਾਂ ਨੂੰ ਦਬਾਉਣਾ ਚਾਹੁੰਦੀ ਆ, ਪਰ ਅਕਾਲੀ ਦਲ ਦਾ ਵਰਕਰ ਕੋਈ ਨਹੀਂ ਦਬੂਗਾ ਜੀ।